ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਉਪ ਰਾਸ਼ਟਰਪਤੀ Kamala harris ਅਤੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਫਸਵੇਂ ਮੁਕਾਬਲੇ ਵਾਲੇ ਸੂਬਿਆਂ 'ਚ ਪ੍ਰਚਾਰ ਤੇਜ਼ ਕਰਨ ਦਾ ਫੈਸਲਾ ਲਿਆ ਹੈ। ਚੋਣ ਪ੍ਰਚਾਰ ਦੌਰਾਨ ਦੋਵੇਂ ਆਗੂ ਆਪਣਾ ਆਧਾਰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹੈਰਿਸ ਨੇ ਨਾਰਥ ਕੈਰੋਲੀਨਾ ਤੇ ਨਜ਼ਰਾਂ ਗੱਡੀਆਂ ਨੇ, ਜਿੱਥੇ ਉਹ ਸ਼ੈਰਲੈਟ ਅਤੇ ਗਰੀਨਸਬਰੋ ਦੇ ਵਿੱਚ ਰੈਲੀਆਂ ਕਰੇਗੀ। ਟਰੰਪ ਐਰੀਜ਼ੋਨਾ ਦੇ ਟਕਸਨ 'ਚ ਪ੍ਰਚਾਰ ਲਈ ਜੁਟ ਗਏ ਨੇ। ਟੀਵੀ ਤੇ ਹੋਈ ਬਹਿਸ 'ਚ Kamala harris ਤੇ ਭਾਰੂ ਰਹਿਣ ਕਾਰਨ ਟਰੰਪ ਥੋੜੇ ਹਿੱਲ ਗਏ ਨੇ। ਹੈਰਿਸ ਦੀ ਟੀਮ ਨੇ ਕਿਹਾ ਕਿ ਉਹ ਇੱਕ ਹੋਰ ਬਹਿਸ ਦੀ ਇੱਛੁਕ ਹੈ, ਪਰ ਰਿਪਬਲਿਕਨ ਉਮੀਦਵਾਰ ਹਾਲੇ ਤਿਆਰ ਨਹੀਂ ਦਿਖ ਰਿਹਾ। ਪਰ ਬਹਿਸ ਤੋਂ ਬਾਅਦ ਵੀ ਇਹ ਅਸਪਸ਼ਟ ਹੈ ਕਿ ਕੀ ਉਪ ਰਾਸ਼ਟਰਪਤੀ ਦੀ ਮਜ਼ਬੂਤ ਕਾਰਗੁਜ਼ਾਰੀ 2 ਮਹੀਨਿਆਂ ਤੋਂ ਵੀ ਘੱਟ ਸਮੇਂ 'ਚ ਇੱਕ ਬਹੁਤ ਤੰਗ ਦੌੜ 'ਚ ਬਦਲ ਜਾਵੇਗੀ, ਜਿਸ ਦਾ ਫੈਸਲਾ ਦੇਸ਼ ਭਰ ਦੇ ਮੁੱਠੀ ਭਰ ਅਣਪਛਾਤੇ ਵੋਟਰਾਂ ਦੁਆਰਾ ਕੀਤਾ ਜਾਵੇਗਾ। ਡੈਮੋਕ੍ਰੇਟਸ ਨੇ 2008 ਤੋਂ ਬਾਅਦ ਨਾਰਥ ਕੈਰੋਲੀਨਾ 'ਚ ਕਦੇ ਵੀ ਜਿੱਤ ਹਾਸਲ ਨਹੀਂ ਕੀਤੀ। ਸਾਲ 2020 'ਚ ਟਰੰਪ ਦੀ ਜਿੱਤ ਦਾ ਫਰਕ 1.3% ਰਿਹਾ ਸੀ ਤੇ ਹੁਣ ਡੈਮੋਕ੍ਰੇਟਸ ਨੂੰ ਆਸ ਹੈ ਕਿ ਨਾਰਥ ਕੈਰੋਲੀਨਾ 'ਚ ਉਹਨਾਂ ਨੂੰ ਜਿੱਤ ਨਸੀਬ ਹੋਵੇਗੀ। ਰਿਪਬਲਿਕਨਜ਼ ਨੂੰ ਭਰੋਸਾ ਹੈ ਕਿ ਸੂਬੇ 'ਚ ਟਰੰਪ ਨੂੰ ਜਿੱਤ ਮਿਲੇਗੀ ਅਤੇ ਉਹਨਾਂ ਅਗਸਤ 'ਚ ਇੱਥੇ ਰੈਲੀਆਂ ਵੀ ਕੀਤੀਆਂ ਸਨ। ਇਸੇ ਤਰ੍ਹਾਂ ਐਰੀਜ਼ੋਨਾ ਇੱਕ ਹੋਰ ਸੂਬਾ ਹੈ ਜਿੱਥੇ ਦੇ ਵੋਟ ਅਹਿਮ ਨੇ। ਹੈਰਿਸ ਵੱਲੋਂ ਟਰੰਪ ਨੂੰ ਬਹਿਸ 'ਚ ਭੜਕਾਉਣ ਦੇ ਤਰੀਕੇ ਨੂੰ ਲੈ ਕੇ ਰਿਪਬਲਿਕਨਜ਼ ਕੈਂਪ 'ਚ ਗੜਬੜ ਦੀਆਂ ਖਬਰਾਂ ਨੇ। 78 ਸਾਲਾ ਸਾਬਕਾ ਰਾਸ਼ਟਰਪਤੀ ਅਰਥ ਵਿਵਸਥਾ ਨੂੰ ਸੰਬੋਧਿਤ ਕਰਨ ਲਈ ਟਕਸਨ, ਐਰੀਜ਼ੋਨਾ 'ਚ ਸਟੇਜ ਲੈਣ ਵਾਲੇ ਨੇ। ਐਰੀਜ਼ੋਨਾ 2020 ਦੀਆਂ ਚੋਣਾਂ 'ਚ ਸਭ ਤੋਂ ਵੱਧ ਲੜੇ ਗਏ ਰਾਜਾਂ 'ਚੋਂ ਇੱਕ ਸੀ। ਇਸ 'ਚ joe biden ਨੇ ਟਰੰਪ ਖਿਲਾਫ ਲਗਭਗ 10,000 ਵੋਟਾਂ ਨਾਲ ਜਿੱਤ ਦਰਜ ਕੀਤੀ ਸੀ। ਹੁਣ ਫਿਰ ਡੂੰਘਾ ਮੁਕਾਬਲਾ ਹੋਣ ਦੀ ਆਸ ਹੈ। ਡੋਨਲਡ ਟਰੰਪ ਨੇ ਅਮਰੀਕਾ 'ਚ ਨਵੰਬਰ 'ਚ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਡੈਮੋਕ੍ਰੈਟਿਕ ਪਾਰਟੀ ਦੀ ਵਿਰੋਧੀ ਉਮੀਦਵਾਰ Kamala harris ਨਾਲ ਦੂਜੀ ਰਾਸ਼ਟਰਪਤੀ ਬਹਿਸ ਕਰਨ ਦੀ ਸੰਭਾਵਨਾ ਤੋਂ ਇਨਕਾਰ ਕਰ ਦਿੱਤਾ ਹੈ। 2 ਦਿਨ ਪਹਿਲਾਂ ਹੀ ਦੋਵਾਂ ਵਿਚਕਾਰ ਪਹਿਲੀ ਰਾਸ਼ਟਰਪਤੀ ਬਹਿਸ ਫਿਲਾਡੈਲਫੀਆ, ਪੈਂਸਿਲਵੇਨੀਆ 'ਚ ਹੋਈ ਸੀ। ਟਰੰਪ ਨੇ ਕਿਹਾ ਕਿ ਉਹ ਸਪਸ਼ਟ ਤੌਰ ਤੇ ਇਹ ਬਹਿਸ ਜਿੱਤ ਚੁੱਕੇ ਨੇ, ਇਸ ਲਈ ਕਮਲਾ ਮੁੜ ਬਹਿਸ ਕਰਵਾਉਣਾ ਚਾਹੁੰਦੇ ਨੇ। ਹਾਲਾਂਕਿ ਮੰਗਲਵਾਰ ਦੀ ਬਹਿਸ ਤੋਂ ਤੁਰੰਤ ਬਾਅਦ ਕਰਵਾਏ ਗਏ ਕਈ ਪੋਲਜ਼ ਨੇ ਸੰਕੇਤ ਦਿੱਤਾ ਕਿ ਵੋਟਰਾਂ ਨੂੰ ਲੱਗਦਾ ਹੈ ਕਿ ਹੈਰਿਸ ਨੇ ਆਪਣੇ ਰਿਪਬਲਿਕਨ ਵਿਰੋਧੀ ਨਾਲੋਂ ਬਿਹਤਰ ਪ੍ਰਦਰਸ਼ਨ ਕੀਤਾ ਹੈ। ਟਰੰਪ ਨੇ ਕਿਹਾ ਕਿ ਇਸ ਦੀ ਬਜਾਏ ਹੈਰਿਸ ਨੂੰ ਉਪ ਰਾਸ਼ਟਰਪਤੀ ਵਜੋਂ ਆਪਣੇ ਕੰਮ ਤੇ ਧਿਆਨ ਦੇਣਾ ਚਾਹੀਦਾ ਹੈ। ਉੱਤਰੀ ਕੈਰੋਲੀਨਾ 'ਚ ਇੱਕ ਚੋਣ ਪ੍ਰਚਾਰ ਰੈਲੀ ਤੋਂ ਥੋੜੀ ਦੇਰ ਬਾਅਦ ਹੈਰਿਸ ਨੇ ਕਿਹਾ ਕਿ ਉਸ ਕੋਲ ਵੋਟਰਾਂ ਲਈ ਇੱਕ ਹੋਰ ਬਹਿਸ ਦੀ ਜ਼ਿੰਮੇਵਾਰੀ ਸੀ। ਜਨਤਾ ਤੋਂ ਲਈ ਗਈ ਰਾਏ ਤੋਂ ਪਤਾ ਲੱਗਦਾ ਹੈ ਕਿ ਦੋਵਾਂ ਉਮੀਦਵਾਰਾਂ 'ਚ ਬਹੁਤ ਘੱਟ ਅੰਤਰ ਹੈ। ਦੋਵਾਂ ਉਮੀਦਵਾਰਾਂ ਨੇ ਮੰਗਲਵਾਰ ਨੂੰ ABC news ਤੇ 90 ਮਿੰਟ ਦੀ ਬਹਿਸ ਤੋਂ ਬਾਅਦ ਜਿੱਤ ਦਾ ਦਾਅਵਾ ਕੀਤਾ, ਜਿਸ ਵਿੱਚ ਹੈਰਿਸ ਨੇ ਟਰੰਪ ਨੂੰ ਆਪਣੇ ਸਵਾਲਾਂ ਨਾਲ ਬਚਾਅ ਪੱਖ ਤੇ ਜਾਣ ਲਈ ਮਜਬੂਰ ਕੀਤਾ।
ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਵਾਡ ਸੰਮੇਲਨ 'ਚ ਸ਼ਾਮਲ ਹੋਣ ਲਈ ਅਮਰੀਕਾ ਤੋਂ ਸੱਦਾ ਮਿਲਿਆ ਹੈ। ਉਹਨਾਂ ਨੂੰ ਅਮਰੀਕੀ ਰਾਸ਼ਟਰਪਤੀ joe biden ਨੇ ਆਪਣੇ ਦੇਸ਼ ਆਉਣ ਦਾ ਸੱਦਾ ਭੇਜਿਆ। ਇਸ ਦੌਰਾਨ modi ਨੇ 21 ਸਤੰਬਰ ਨੂੰ ਹੋਣ ਵਾਲੀ ਕਵਾਡ ਕਾਨਫਰੰਸ 'ਚ ਹਿੱਸਾ ਲੈਣ ਲਈ ਹਰੀ ਝੰਡੀ ਦੇ ਦਿੱਤੀ ਹੈ। ਅਮਰੀਕਾ ਕਵਾਡ ਮੈਂਬਰ ਦੇਸ਼ਾਂ ਦੀ ਬੈਠਕ ਦੀ ਮੇਜ਼ਬਾਨੀ ਕਰ ਰਿਹਾ ਹੈ। ਇਹ ਕਾਨਫਰੰਸ ਇਸ ਮਹੀਨੇ ਦੀ 21 ਸਤੰਬਰ ਨੂੰ ਡੈਲਾਵੇਅਰ ਸੂਬੇ ਦੇ ਵਿਲਮਿੰਗਟਨ ਨਾਂ ਦੇ ਸ਼ਹਿਰ 'ਚ ਹੋਵੇਗੀ। ਇਹ ਪਹਿਲੀ ਵਾਰ ਹੈ ਜਦੋਂ ਵਿਲਮਿੰਗਟਨ 'ਚ ਵਿਅਕਤੀਗਤ ਤੌਰ ਤੇ ਕਵਾਡ ਸੰਮੇਲਨ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਵਿੱਚ ਅਮਰੀਕਾ ਦੇ ਨਾਲ ਭਾਰਤ, ਆਸਟ੍ਰੇਲੀਆ ਤੇ ਜਾਪਾਨ ਕੁਆਡ ਮੈਂਬਰ ਦੇਸ਼ ਨੇ। ਰਾਸ਼ਟਰਪਤੀ biden ਅਤੇ modi ਦੇ ਨਾਲ-ਨਾਲ ਆਸਟ੍ਰੇਲੀਆ ਤੇ ਜਾਪਾਨ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਤੇ ਫੂਮੀਓ ਕਿਸ਼ੀਦਾ ਇਸ ਕਾਨਫਰੰਸ 'ਚ ਹਿੱਸਾ ਲੈਣਗੇ। ਸੰਨ 2021 'ਚ ਵਾਈਟ ਹਾਊਸ 'ਚ ਪਹਿਲੀ ਵਾਰ ਕਵਾਡ ਲੀਡਰਾਂ ਦਾ ਸੰਮੇਲਨ ਹੋਇਆ ਸੀ। ਉਦੋਂ ਤੋਂ ਇਹ ਮੀਟਿੰਗ ਹਰ ਸਾਲ ਕਰਵਾਈ ਜਾਂਦੀ ਹੈ। ਇਸ ਦੌਰਾਨ modi 21 ਸਤੰਬਰ ਤੋਂ 3 ਦਿਨਾਂ ਲਈ ਅਮਰੀਕਾ ਜਾਣਗੇ। ਪ੍ਰਧਾਨ ਮੰਤਰੀ modi ਕਵਾਡ ਸਿਖਰ ਸੰਮੇਲਨ 'ਚ ਸ਼ਿਰਕਤ ਕਰਨਗੇ ਤੇ ਭਾਈਵਾਲ ਦੇਸ਼ਾਂ ਦੇ ਨੇਤਾਵਾਂ ਨਾਲ ਦੁਵੱਲੇ ਸਬੰਧਾਂ ਤੇ ਵੀ ਚਰਚਾ ਕਰਨਗੇ। modi 22 ਸਤੰਬਰ ਨੂੰ ਨਿਊ ਜਰਸੀ 'ਚ ਭਾਰਤੀ ਭਾਈਚਾਰੇ ਦੇ ਇੱਕ ਸਮਾਗਮ 'ਚ ਵੀ ਸ਼ਿਰਕਤ ਕਰਨਗੇ। ਉਹ 23 ਸਤੰਬਰ ਨੂੰ ਭਵਿੱਖ ਦੇ ਸਿਖਰ ਸੰਮੇਲਨ 'ਚ ਵੀ ਹਿੱਸਾ ਲੈਣਗੇ। ਅਮਰੀਕਾ ਨੇ ਭਾਰਤ ਨੂੰ 5.28 ਕਰੋੜ ਅਮਰੀਕੀ ਡਾਲਰ ਦੀ ਕੀਮਤ 'ਚ high altitude anti submarine warfare ਉਪਕਰਨ ਵੇਚਣ ਦਾ ਫੈਸਲਾ ਕੀਤਾ ਹੈ, ਜਿਸ ਨਾਲ ਪਣਡੁੱਬੀ ਰੋਕੂ ਮੁਹਿੰਮ 'ਚ ਭਾਰਤ ਦੀ ਸਮਰੱਥਾ ਵਧਣ ਦੀ ਉਮੀਦ ਹੈ। ਸੋਨੋਬੁਆਏ ਨਾਂ ਦੀ ਇਹ ਉਪਕਰਨ ਜਹਾਜ਼ ਤੋਂ ਹਵਾ 'ਚ ਛੱਡਿਆ ਜਾ ਸਕਦਾ ਹੈ। ਹਥਿਆਰ ਬਰਾਮਦ ਕੰਟਰੋਲ ਐਕਟ ਅਨੁਸਾਰ ਅਮਰੀਕੀ ਸੰਸਦ ਕੋਲ ਵਿਕਰੀ ਦੀ ਸਮੀਖਿਆ ਲਈ 30 ਦਿਨ ਨੇ। ਸੰਸਦ ਦੇ ਨੋਟੀਫਿਕੇਸ਼ਨ ਅਨੁਸਾਰ ਭਾਰਤ ਨੇ ANSSQ 52O high altitude anti submarine warfare Snowboy, ANSSQ 62F HAASW Snowboy ਅਤੇ ANSSQ 36 Snowboy ਖਰੀਦਣ ਦੀ ਮੰਗ ਕੀਤੀ ਸੀ। ਇਸ ਦੀ ਕੁੱਲ ਅਨੁਮਾਨਿਤ ਕੀਮਤ 5.28 ਕਰੋੜ ਅਮਰੀਕੀ ਡਾਲਰ ਹੈ। ਯੂਕੇ 'ਚ ਇੱਕ ਵਾਰ ਫੇਰ ਸਰਦਾਰਾਂ ਦਾ ਡੰਕਾ ਵੱਜਿਆ ਹੈ। ਜਲੰਧਰ ਦੇ ਤਨਮਨਜੀਤ ਸਿੰਘ ਢੇਸੀ ਨੂੰ ਬ੍ਰਿਟੇਨ ਦੀ ਨਵੀਂ ਸੰਸਦ ਦੀ ਰੱਖਿਆ ਕਮੇਟੀ ਦਾ ਚੇਅਰਮੈਨ ਚੁਣਿਆ ਗਿਆ ਹੈ। ਇਹ ਪਹਿਲੀ ਵਾਰ ਹੈ ਜਦੋਂ ਬਰਤਾਨੀਆ 'ਚ ਕਿਸੇ ਦਸਤਾਰਧਾਰੀ ਸਿੱਖ ਨੂੰ ਇਸ ਅਹੁਦੇ ਤੇ ਨਿਯੁਕਤ ਕੀਤਾ ਗਿਆ ਹੈ। ਹਾਸਲ ਜਾਣਕਾਰੀ ਮੁਤਾਬਕ ਸਲੋਹ ਸੰਸਦੀ ਹਲਕੇ ਤੋਂ ਲੇਬਰ ਪਾਰਟੀ ਦੇ ਸੰਸਦ ਮੈਂਬਰ ਤਨਮਨਜੀਤ ਸਿੰਘ ਢੇਸੀ ਨੂੰ 563 ਜਾਇਜ਼ ਵੋਟਾਂ ਚੋਂ 320 ਵੋਟਾਂ ਮਿਲੀਆਂ। ਉਹਨਾਂ ਦੇ ਵਿਰੋਧੀ ਤੇ ਸਾਥੀ ਲੇਬਰ ਸੰਸਦ ਮੈਂਬਰ ਡੇਰੇਕ ਟਵਿਗ ਨੂੰ 243 ਵੋਟਾਂ ਮਿਲੀਆਂ। ਰੱਖਿਆ ਕਮੇਟੀ ਦਾ ਚੇਅਰਮੈਨ ਚੁਣੇ ਜਾਣ ਤੇ ਢੇਸੀ ਨੇ ਕਿਹਾ ਕਿ ਮੈਂ ਸਦਨ 'ਚ ਆਪਣੇ ਸਾਥੀਆਂ ਦਾ ਮੇਰੇ ਤੇ ਭਰੋਸਾ ਜਤਾਉਣ ਲਈ ਧੰਨਵਾਦ ਕਰਨਾ ਚਾਹਾਂਗਾ। ਉਹਨਾਂ ਕਿਹਾ ਕਿ ਸਾਡੇ ਦੇਸ਼ ਤੇ ਵਿਦੇਸ਼ 'ਚ ਜੋ ਖਤਰੇ ਨੇ, ਉਹ ਪੈਮਾਨੇ ਤੇ ਜਟਿਲਤਾ ਦੋਵਾਂ ਪੱਧਰਾਂ ਉੱਪਰ ਗੰਭੀਰ ਨੇ। ਰੱਖਿਆ ਕਮੇਟੀ ਦੇ ਚੇਅਰਮੈਨ ਵਜੋਂ ਮੈਂ ਇਹ ਯਕੀਨੀ ਬਣਾਉਣ ਤੇ ਧਿਆਨ ਦੇਵਾਂਗਾ ਕਿ ਸਾਡਾ ਦੇਸ਼ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰ ਸਕੇ। ਮੈਂ ਹਥਿਆਰਬੰਦ ਬਲਾਂ ਦੇ ਜਵਾਨਾਂ ਅਤੇ ਉਹਨਾਂ ਬਹਾਦਰ ਵਿਅਕਤੀਆਂ ਲਈ ਸੰਸਦ 'ਚ ਆਵਾਜ਼ ਬਣਾਂਗਾ ਜੋ ਸਾਡੀ ਸੁਰੱਖਿਆ 'ਚ ਅਮੁੱਲ ਯੋਗਦਾਨ ਪਾਉਂਦੇ ਨੇ।
ਤਨਮਨਜੀਤ ਸਿੰਘ ਢੇਸੀ ਨੂੰ ਇਹ ਵੱਕਾਰੀ ਅਹੁਦਾ ਮਿਲਣ ਉੱਪਰ ਪੰਜਾਬੀ ਭਾਈਚਾਰੇ 'ਚ ਖੁਸ਼ੀ ਦੀ ਲਹਿਰ ਹੈ। ਇਸ ਦੇ ਨਾਲ ਹੀ ਸਾਬਕਾ ਸੰਸਦ ਮੈਂਬਰ ਤਰਲੋਚਨ ਸਿੰਘ ਨੇ ਕਿਹਾ ਕਿ ਮੈਂ ਭਾਰਤ 'ਚ ਸੰਸਦ ਮੈਂਬਰ ਰਿਹਾ ਹਾਂ ਤੇ ਮੈਂ ਸੰਸਦੀ ਕਮੇਟੀਆਂ ਦੀ ਮਹੱਤਤਾ ਨੂੰ ਜਾਣਦਾ ਹਾਂ। ਪਾਰਲੀਮੈਂਟ ਤੇ ਯੂਕੇ ਸਰਕਾਰ ਨੇ ਢੇਸੀ ਦੀ ਕਾਬਲੀਅਤ ਤੇ ਭਰੋਸਾ ਪ੍ਰਗਟਾਇਆ ਹੈ। ਦੱਸ ਦਈਏ ਕਿ ਐਮਪੀ ਢੇਸੀ ਯੂਕੇ ਦੇ ਪਹਿਲੇ ਦਸਤਾਰਧਾਰੀ ਐਮਪੀ ਨੇ। ਉਹ ਸਲੋ ਦੇ ਮੇਅਰ ਵੀ ਰਹਿ ਚੁੱਕੇ ਨੇ। ਉਹ ਲਗਾਤਾਰ ਤੀਜੀ ਵਾਰ ਸੰਸਦ ਮੈਂਬਰ ਬਣੇ ਨੇ। ਉਹਨਾਂ ਦੇ ਪਿਤਾ ਜਸਪਾਲ ਸਿੰਘ ਢੇਸੀ ਯੂਕੇ 'ਚ ਗੁਰਦੁਆਰਾ ਸਾਹਿਬ ਦੇ ਮੁਖੀ ਨੇ ਤੇ ਉਹਨਾਂ ਦੇ ਚਾਚਾ ਪਰਮਜੀਤ ਸਿੰਘ ਰਾਏਪੁਰ ਪੰਜਾਬ 'ਚ ਐਸਜੀਪੀਸੀ ਦੇ ਮੈਂਬਰ ਨੇ। ਯਾਦ ਰਹੇ, ਢੇਸੀ ਬਰਤਾਨੀਆ ਦੀ ਸੰਸਦ 'ਚ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਉਠਾਉਂਦੇ ਰਹੇ ਨੇ। ਪਿਛਲੇ ਸਾਲ ਉਸ ਨੂੰ ਅੰਮ੍ਰਿਤਸਰ ਹਵਾਈ ਅੱਡੇ ਤੇ 2 ਘੰਟੇ ਰੋਕ ਕੇ ਪੁੱਛਗਿੱਛ ਕੀਤੀ ਗਈ ਸੀ। ਇਸ ਉੱਪਰ ਸਿੱਖ ਭਾਈਚਾਰੇ ਨੇ ਗੁੱਸਾ ਜ਼ਾਹਰ ਕੀਤਾ ਸੀ। ਉਹਨਾਂ ਨੂੰ ਅੰਮ੍ਰਿਤਸਰ ਹਵਾਈ ਅੱਡੇ ਤੇ 2 ਘੰਟੇ ਤੋਂ ਵੱਧ ਸਮੇਂ ਲਈ ਰੋਕਿਆ ਗਿਆ, ਜਿਸ ਕਾਰਨ ਭਾਰੀ ਹੰਗਾਮਾ ਹੋਇਆ ਸੀ। ਦਰਅਸਲ ਢੇਸੀ ਕੋਲ OCI card ਹੈ, ਇਸ ਨਾਲ ਉਹ ਕਿਸੇ ਵੀ ਸਮੇਂ ਭਾਰਤ ਆ ਜਾ ਸਕਦੇ ਨੇ। ਢੇਸੀ ਨੇ ਕਿਹਾ ਸੀ ਕਿ ਮੈਨੂੰ ਲੱਗਦਾ ਹੈ ਕਿ ਕਿਸਾਨਾਂ, ਹਾਸ਼ੀਏ ਤੇ ਪਏ ਲੋਕਾਂ ਤੇ ਸਿੱਖਾਂ ਵਰਗੀਆਂ ਘੱਟ ਗਿਣਤੀਆਂ ਨਾਲ ਇਕਮੁੱਠਤਾ 'ਚ ਖੜੇ ਹੋਣ ਲਈ ਇਹ ਕੀਮਤ ਚੁਕਾਉਣੀ ਪਵੇਗੀ। ਅਮਰੀਕਾ ਦੇ ਵਰਮੌਂਟ ਰਾਜ 'ਚ ਇੱਕ ਛੋਟਾ ਜਹਾਜ਼ ਤਬਾਹ ਹੋ ਕੇ ਜੰਗਲੀ ਖੇਤਰ 'ਚ ਡਿੱਗ ਜਾਣ ਦੀ ਖਬਰ ਹੈ, ਜਿਸ ਵਿੱਚ ਸਵਾਰ ਪਾਇਲਟ ਸਮੇਤ ਸਾਰੇ 4 ਲੋਕ ਮਾਰੇ ਗਏ। ਇਹ ਜਾਣਕਾਰੀ ਵਰਮੌਂਟ ਸਟੇਟ ਪੁਲਿਸ ਨੇ ਦਿੱਤੀ ਹੈ। ਵਰਮੌਂਟ ਪੁਲਿਸ ਵੱਲੋਂ ਜਾਰੀ ਇੱਕ ਪ੍ਰੈਸ ਬਿਆਨ ਅਨੁਸਾਰ ਜਹਾਜ਼ ਵਿੰਦਾਮ ਏਅਰਪੋਰਟ ਕਨੈਕਟਿਕ ਤੋਂ ਵਰਮੌਂਟ ਦੇ ਬੇਸਿਨ ਹਾਰਬਰ ਏਅਰਪੋਰਟ ਲਈ ਰਵਾਨਾ ਹੋਇਆ ਸੀ, ਪਰ ਜਦੋਂ ਯੋਜਨਾ ਅਨੁਸਾਰ ਜਹਾਜ਼ ਕੋਨੈਕਟਿਕ ਵਾਪਸ ਆਇਆ ਤਾਂ ਯਾਤਰੀਆਂ ਦੇ ਰਿਸ਼ਤੇਦਾਰਾਂ ਨੇ ਕੋਨੈਕਟਿਕ ਸਟੇਟ ਪੁਲਿਸ ਤੋਂ ਮਿਡਲ ਟਾਊਨ ਕੋਨੈਕਟਿਕ ਪੁਲਿਸ ਵਿਭਾਗ ਨੂੰ ਸੂਚਿਤ ਕੀਤਾ। ਉਪਰੰਤ ਪੁਲਿਸ ਨੇ ਫੈਡਰਲ ਐਵੀਏਸ਼ਨ ਪ੍ਰਸ਼ਾਸਨ ਦੀ ਮਦਦ ਨਾਲ ਜਹਾਜ਼ ਨੂੰ ਲੱਭਣ ਦੇ ਯਤਨ ਸ਼ੁਰੂ ਕੀਤੇ। ਜਹਾਜ਼ ਦੀ ਜਗ੍ਹਾ ਦਾ ਪਤਾ ਲਾਉਣ ਲਈ ਸੈੱਲ ਫੋਨ ਤੇ ਡਰੋਨ ਦੀ ਵਰਤੋਂ ਕੀਤੀ ਗਈ। ਅਧਿਕਾਰੀਆਂ ਮੁਤਾਬਕ ਆਖਰੀ ਵਾਰ ਜਹਾਜ਼ ਵਰਮੌਂਟ 'ਚ ਏਅਰ ਸਟ੍ਰਿਪ ਨੇੜੇ ਵੇਖਿਆ ਗਿਆ। ਸਵੇਰੇ ਤਕਰੀਬਨ 12:20 ਤੇ ਜਹਾਜ਼ ਦਾ ਮਲਬਾ ਜੰਗਲੀ ਖੇਤਰ ਦੇ ਵਿੱਚੋਂ ਲੱਭ ਲਿਆ ਗਿਆ। ਮੌਕੇ ਤੇ ਪੁੱਜੇ ਅਧਿਕਾਰੀਆਂ ਨੇ ਪੁਸ਼ਟੀ ਕੀਤੀ ਕਿ ਜਹਾਜ਼ ਦੇ ਵਿੱਚ ਸਵਾਰ ਸਾਰੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਮੌਤਾਂ ਦੇ ਕਾਰਨਾਂ ਦੀ ਜਾਂਚ ਲਈ ਲਾਸ਼ਾਂ ਨੂੰ ਬਰਲਿੰਗਟਨ ਵਰਮੌਂਟ ਦੇ ਹਸਪਤਾਲ ਲਿਜਾਇਆ ਗਿਆ। ਪੁਲਿਸ ਨੇ ਮਾਰੇ ਗਏ ਵਿਅਕਤੀਆਂ ਦੇ ਨਾਂ ਜਾਰੀ ਨਹੀਂ ਕੀਤੇ। ਘਟਨਾ ਦੀ ਫੈਡਰਲ ਐਵੀਏਸ਼ਨ ਪ੍ਰਸ਼ਾਸਨ ਤੇ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਜਾਂਚ ਕਰ ਰਿਹਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.